ਜਿਸ ਸ਼ਾਮ Canada ਬਹੁਤ ਸਜਿਆ ਹੋਇਆ ਸੀ, ਹਰ ਪਾਸੇ ਸੈਲੀਬ੍ਰੇਸ਼ਨ ਦਾ ਮਾਹੌਲ ਸੀ, ਹਰ ਚਿਹਰੇ ਤੇ ਖੁਸ਼ੀ ਸੀ, ਉਦੋਂ ਮੌਂਟਰੀਅਲ 'ਚ ਰਹਿੰਦਾ Harinder Singh Cheema ਆਪਣੀ 29 ਸਾਲਾ ਪਤਨੀ Gurpreet Kaur ਨੂੰ ਮਾਰ ਰਿਹਾ ਸੀ। 24 ਦਸੰਬਰ 2007, ਜਦੋਂ ਹਰ ਕਿਤੇ ਕ੍ਰਿਸਮਸ ਕਰਕੇ ਲਾਈਟਸ ਤੇ ਰੰਗਾਂ ਦੀ ਸ਼ਾਮ ਹੁੰਦੀ ਹੈ, ਉਦੋਂ ਮੌਂਟਰੀਅਲ ਦੇ ਸੇਂਟ ਲਾਰੈਂਟ ਬੋਰੋ ਦੀ ਡਿੰਗੋਇਟ ਸਟਰੀਟ 'ਚ ਖੂਨ ਦੀ ਹੋਲੀ ਖੇਡੀ ਜਾ ਰਹੀ ਹੁੰਦੀ ਹੈ। ਆਪਣੀ Wife Gurpreet Kaur ਨੂੰ ਖਤਮ ਕਰਨ ਦੇ ਕੁਝ ਹਫ਼ਤਿਆਂ ਪਹਿਲਾਂ ਹੀ ਇਹਨਾਂ ਨੂੰ ਪੁੱਤ ਦੀ ਦਾਤ ਮਿਲੀ ਹੁੰਦੀ ਹੈ। ਲਗਭਗ 20 ਕੁ ਦਿਨ ਦਾ ਹੁੰਦਾ ਹੈ ਬੇਟਾ ਤੇ ਇਹਨਾਂ ਦੀ ਧੀ ਵੀ ਰਫਲੀ 18 ਕੁ ਮਹੀਨਿਆਂ ਦੀ ਹੀ ਹੁੰਦੀ ਹੈ। ਹਰਿੰਦਰ ਸਿੰਘ ਤੇ ਗੁਰਪ੍ਰੀਤ ਕੌਰ ਦੋਵੇਂ ਹਸਬੈਂਡ ਵਾਈਫ 'ਚ ਝਗੜੇ ਦੌਰਾਨ Harinder Singh Cheema ਗੁੱਸੇ 'ਚ ਆਪਣੀ ਵਾਈਫ ਤੇ ਕਿੰਨੇ ਵਾਰ ਕਰਦਾ ਹੈ, ਇਹ ਉਸ ਨੂੰ ਖੁਦ ਨੂੰ ਹੀ ਪਤਾ ਨਹੀਂ ਹੁੰਦਾ, ਪਰ ਉਹ ਵਾਰ ਕਰ ਰਿਹਾ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। Gurpreet Kaur ਨੂੰ ਮਾਰਦਿਆਂ ਚੀਮਾ ਬਿਲਕੁਲ ਹੋਸ਼ 'ਚ ਹੁੰਦਾ ਹੈ। ਪੁਲਿਸ ਨੂੰ ਗੁਰਪ੍ਰੀਤ ਕੌਰ ਦੀ ਬਾਡੀ ਇਹਨਾਂ ਦੇ ਅਪਾਰਟਮੈਂਟ ਦੇ ਲਿਵਿੰਗ ਰੂਮ 'ਚੋਂ ਬੈੱਡ ਸ਼ੀਟ ਵਿੱਚ ਲਪੇਟੀ ਹੋਈ ਮਿਲਦੀ ਹੈ। ਉਸ ਦੇ ਗਲੇ ਤੇ ਕੱਟ ਦੇ ਨਾਲ-ਨਾਲ ਉਸ ਦੀ ਛਾਤੀ ਦੇ ਉੱਪਰਲੇ ਹਿੱਸੇ ਤੇ ਚਾਕੂ ਦੇ ਜ਼ਖਮ ਹੁੰਦੇ ਨੇ। ਪੁਲਿਸ ਨੂੰ ਗੁਰਪ੍ਰੀਤ ਦੇ ਕੱਪੜਿਆਂ ਨਾਲ ਭਰਿਆ ਇੱਕ ਸੂਟਕੇਸ ਵੀ ਮਿਲਦਾ ਹੈ, ਪੈਕ ਹੁੰਦਾ ਉਹ, ਜਿਸ ਤੋਂ ਇਹ ਸ਼ੱਕ ਹੁੰਦਾ ਹੈ ਕਿ ਉਹ ਕਿਤੇ ਜਾ ਰਹੀ ਹੋਏਗੀ ਜਾਂ ਘਰ ਛੱਡ ਕੇ ਜਾਣ ਦੀ ਤਿਆਰੀ 'ਚ ਹੋਏਗੀ, ਕੁਝ ਵੀ ਹੋ ਸਕਦਾ ਹੈ। ਹੁਣ ਪੁਲਿਸ ਇਨਵੈਸਟੀਗੇਸ਼ਨ 'ਚ ਜੁਟ ਜਾਂਦੀ ਹੈ। 10 ਜਨਵਰੀ 2008 ਨੂੰ ਹਰਿੰਦਰ ਚੀਮਾ ਦੀ ਗ੍ਰਿਫਤਾਰੀ ਲਈ ਵਰਲਡ ਵਾਈਡ ਰੈੱਡ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਹੈ। ਇਹ ਕੇਸ ਇੰਨਾ ਲਾਈਮਲਾਈਟ 'ਚ ਆਉਂਦਾ ਹੈ ਕਿ ਇਸ ਇਨਵੈਸਟੀਗੇਸ਼ਨ ਨੂੰ ਉਸ ਸਾਲ ਅਮਰੀਕਾਜ਼ ਮੋਸਟ ਵਾਂਟਡ, ਉਸ ਵਕਤ ਦੇ ਰਿਐਲਿਟੀ Crime ਸ਼ੋਅ ਵਿੱਚ ਵਿਖਾਇਆ ਜਾਂਦਾ ਹੈ। ਦੱਸਣ ਦਾ ਮਤਲਬ ਇਹ ਹੈ ਕਿ ਕੁਇਬੈਕ ਦੇ 10 ਮੋਸਟ ਵਾਂਟਡ ਬੰਦਿਆਂ 'ਚ ਹੁਣ ਇਸ Punjabi Harinder Singh Cheema ਦਾ ਨਾਂ ਵੀ ਆ ਗਿਆ ਹੁੰਦਾ ਹੈ, ਮਸ਼ਹੂਰ ਹੋ ਗਿਆ ਹੁੰਦਾ ਹੈ। ਗੁਰਪ੍ਰੀਤ ਕੌਰ 4 ਸਾਲਾਂ ਤੋਂ Canada ਵਿੱਚ ਰਹਿ ਰਹੀ ਹੁੰਦੀ ਹੈ ਤੇ ਜਦੋਂ ਉਸ ਨੂੰ ਮਾਰਿਆ ਗਿਆ ਤਾਂ ਉਸ ਕੋਲ Canada ਦੀ ਪੀਆਰ ਹੁੰਦੀ ਹੈ, ਜਦਕਿ ਚੀਮਾ ਕੋਲ Canada ਵਿੱਚ ਸਥਾਈ ਨਿਵਾਸੀ ਹੋਣ ਦਾ ਦਰਜਾ ਨਹੀਂ ਹੁੰਦਾ, ਜਾਂ ਕਹਿ ਲਓ ਕਿ ਉਹ ਪੱਕਾ ਨਹੀਂ ਹੋਇਆ ਹੁੰਦਾ ਹਾਲੇ ਤੱਕ। ਇਹ ਕਤਲ ਕਿਉਂ ਹੋਇਆ, ਕਿਵੇਂ ਹੋਇਆ, ਇਹ ਤੁਹਾਨੂੰ ਮੈਂ ਹੁਣੇ ਦੱਸਦੀ ਹਾਂ। ਪਹਿਲਾਂ ਤੁਹਾਨੂੰ 2007 ਤੋਂ ਸਿੱਧਾ 2017 ਚ ਲੈ ਕੇ ਚੱਲਦੀ ਹਾਂ, ਜਿੱਥੇ Harinder Singh Cheema court 'ਚ ਖੜਾ ਹੈ ਤੇ ਉਹ ਡਿਨਾਈਲ ਮੋਡ 'ਚ ਬਿਲਕੁਲ ਨਹੀਂ ਹੈ। 2007 'ਚ ਕ੍ਰਿਸਮਸ ਈਵ ਤੇ ਉਸਨੇ ਆਪਣੀ ਘਰਵਾਲੀ ਨਾਲ ਜੋ ਕੀਤਾ, ਉਹ ਮੰਨ ਰਿਹਾ ਹੁੰਦਾ ਹੈ। ਇਹ ਕੋਰਟ 'ਚ ਉਸ ਖੂਨੀ ਦਿਨ ਬਾਰੇ ਤੇ ਫਿਰ ਅਗਲੇ ਸਾਲਾਂ ਬਾਰੇ ਕੁਝ ਦੱਸਦਾ ਹੈ। ਆਪਣੀ ਵਾਈਫ ਨੂੰ ਮਾਰਨ ਦਾ ਕੀ ਰੀਜ਼ਨ ਦੱਸਦਾ ਹੈ ਤੇ ਅੱਗੋਂ ਕੋਰਟ ਕੀ ਕਹਿੰਦੀ ਹੈ, ਇਹ ਜਾਣ ਲੈਂਦੇ ਹਾਂ। ਚੀਮਾ ਦੱਸਦਾ ਹੈ ਕਿ ਉਹ ਬਹੁਤ ਆਊਟ ਆਫ ਕੰਟਰੋਲਡ ਸਿਚੁਏਸ਼ਨ ਸੀ। ਉਹ ਕਹਿੰਦਾ ਹੈ ਕਿ ਹੁਣੇ-ਹੁਣੇ ਹੀ ਉਹਨਾਂ ਦਾ ਪੁੱਤ ਹੋਇਆ ਸੀ ਤੇ ਉਸ ਨੂੰ ਸਾਂਭਣ 'ਚ ਕਾਫੀ ਦਿੱਕਤ ਆ ਰਹੀ ਸੀ। ਇੱਕ ਟੈਨਸ਼ਨ ਦਾ ਕਾਰਨ ਇਹ ਵੀ ਸੀ ਕਿ ਉਸ ਦੀ ਕਾਰ ਪਿਛਲੇ ਅਕਤੂਬਰ ਵਿੱਚ ਚੋਰੀ ਹੋ ਗਈ ਸੀ। ਨਾਲ ਹੀ Gurpreet Kaur ਅਪਸੈਟ ਸੀ ਕਿਉਂਕਿ ਉਸ ਨੂੰ ਆਪਣੇ ਬੱਚੇ ਨੂੰ ਬ੍ਰੈਸਟ ਫੀਡ ਕਰਾਉਣ ਵਿੱਚ ਮੁਸ਼ਕਲ ਆ ਰਹੀ ਸੀ।
ਇਹ ਵਾਲਾ ਸਮਾਂ ਵਾਕਈ ਔਖਾ ਹੁੰਦਾ ਹੈ। ਜਦੋਂ ਔਰਤ ਦਾ ਇਹ ਫੇਜ਼ ਹੁੰਦਾ ਹੈ ਤਾਂ ਫਿਜ਼ੀਕਲੀ, ਮੈਂਟਲੀ, ਸਾਈਕੋਲੋਜੀਕਲੀ ਬੜੀਆਂ ਚੇਂਜਸ ਆਉਂਦੀਆਂ ਨੇ। ਪਰ ਇਸ ਵਕਤ ਤੇ ਹਰਿੰਦਰ ਸਿੰਘ ਦੇ ਤੇ ਗੁਰਪ੍ਰੀਤ ਕੌਰ ਦੇ ਝਗੜੇ ਅਸਮਾਨ ਛੂ ਰਹੇ ਸਨ। ਬੱਚੇ ਦੇ ਹੋਣ ਦੀ ਖੁਸ਼ੀ ਦੀ ਜਗ੍ਹਾ ਇਹਨਾਂ 'ਚ ਕੁੜੱਤਣ ਭਰ ਜਾਂਦੀ ਹੈ। ਉਹ ਕਹਿੰਦਾ ਹੈ ਕਿ ਉਸ ਦਾ ਕੁਝ ਦਿਨਾਂ ਦਾ ਪੁੱਤ ਅਕਸਰ ਰੋਂਦਾ ਹੀ ਰਹਿੰਦਾ ਸੀ ਅਤੇ ਇਸ ਕਰਕੇ ਉਸਨੇ ਇੱਕ ਦੋਸਤ ਨੂੰ ਆਪਣੀ ਮਾਂ ਨੂੰ ਬੱਚੇ ਦੀ ਦੇਖਭਾਲ ਵਿੱਚ ਮਦਦ ਕਰਨ ਲਈ ਅਪਾਰਟਮੈਂਟ ਵਿੱਚ ਲਿਆਉਣ ਲਈ ਕਿਹਾ ਸੀ ਤੇ ਇਹ ਗੱਲ ਗੁਰਪ੍ਰੀਤ ਕੌਰ ਨੂੰ ਚੰਗੀ ਨਹੀਂ ਸੀ ਲੱਗੀ। ਸ਼ਾਇਦ ਉਹਨੂੰ ਇਹ ਲੱਗਿਆ ਹੋਵੇ ਕਿ ਹਰਵਿੰਦਰ ਚੀਮਾ ਉਸ ਨੂੰ ਇੱਕ ਚੰਗੀ ਮਾਂ ਨਹੀਂ ਮੰਨਦਾ ਜਾਂ ਉਸ ਦੀ ਪੈਰੈਂਟਿੰਗ ਤੇ ਕੋਈ ਸ਼ੱਕ ਕਰ ਰਿਹਾ ਹੈ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਉਸ ਨੂੰ ਕਿਸੇ ਦੇ ਇਦਾਂ ਘਰ ਆਉਣ ਤੋਂ ਦਿੱਕਤ ਹੋਵੇ। ਪਰ ਹਾਂ, ਉਸ ਨੂੰ ਇਹ ਗੱਲ ਪਸੰਦ ਨਹੀਂ ਸੀ ਆਈ ਕਿ ਹਰਿੰਦਰ ਨੇ ਕਿਸੇ ਨੂੰ ਉਸ ਦੇ ਬੱਚੇ ਦੀ ਦੇਖਭਾਲ ਲਈ ਕਿਹਾ। ਬਸ ਇਹਨਾਂ ਗੱਲਾਂ ਤੋਂ ਕ੍ਰਿਸਮਸ ਈਵਨਿੰਗ ਨੂੰ ਇਹਨਾਂ ਦੀ ਬਹਿਸ ਵੱਧ ਜਾਂਦੀ ਹੈ। ਚੀਮੇ ਅਕੋਰਡਿੰਗ ਗੁਰਪ੍ਰੀਤ ਉਸ ਦੀ ਮਾਂ ਤੇ ਭੈਣ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦੀ ਹੈ, ਉਹਨਾਂ ਦੇ ਕਰੈਕਟਰ ਤੇ ਚਿੱਕੜ ਸੁੱਟਦੀ ਹੈ ਤੇ ਨਾਲ ਹੀ ਕਿਚਨ ਚੋਂ ਚਾਕੂ ਲੈ ਕੇ ਉਸ ਵੱਲ ਨੂੰ ਵਧਦੀ ਹੈ ਤੇ ਅਪਸ਼ਬਦ ਬੋਲਦਿਆਂ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰਦੀ ਹੈ। ਹਰਿੰਦਰ ਕਹਿੰਦਾ ਹੈ ਕਿ ਉਹ ਮੈਨੂੰ ਪ੍ਰੋਵੋਕ ਕਰਦੀ ਹੈ ਉਸ ਨੂੰ ਮਾਰਨ ਲਈ, ਵਰਨਾ ਉਸ ਦਾ ਕੋਈ ਇਰਾਦਾ ਨਹੀਂ ਸੀ ਆਪਣੀ ਵਾਈਫ ਨੂੰ ਮਾਰਨ ਦਾ। ਚੀਮਾ ਕਈ ਵਾਰ ਜ਼ੋਰ ਦੇ ਕੇ ਕਹਿੰਦਾ ਹੈ ਕਿ ਉਸ ਦਾ Canada 'ਚ ਪੱਕੇ ਨਾ ਹੋਣ ਦਾ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਫਿਰ ਚੀਮਾ ਬਾਅਦ ਵਿੱਚ ਇਹ ਕਹਿ ਕੇ ਆਪਣੀ ਹੀ ਗੱਲ ਦਾ ਖੰਡਨ ਕਰਦਾ ਦਿਖਾਈ ਦਿੰਦਾ ਹੈ। ਉਹ ਕਹਿੰਦਾ ਹੈ, ਮੈਂ ਆਪਣੇ ਆਪ ਨੂੰ ਇੱਕ ਪੀੜਤ ਸਮਝਦਾ, ਮੈਂ ਵਿਕਟਮ ਹਾਂ। ਗੁਰਪ੍ਰੀਤ ਨੇ ਆਪਣੀ ਪਾਵਰ ਦਾ ਮਿਸਯੂਜ਼ ਕੀਤਾ। ਹੁਣ ਇੱਥੇ ਇਸ ਦੇ ਅਕੋਰਡਿੰਗ ਪਾਵਰ ਗੁਰਪ੍ਰੀਤ ਕੋਲ ਇਹ ਸੀ ਕਿ ਉਹ ਪੀਆਰ ਸੀ ਤੇ ਇਸ ਦੀ ਪੀਆਰ 'ਚ ਉਸ ਦੀ ਹੀ ਮਦਦ ਲੱਗਣੀ ਸੀ। Harinder Singh Cheema ਦਾ ਜਨਮ ਭਾਰਤ ਵਿੱਚ ਹੋਇਆ ਸੀ ਅਤੇ Canada ਵਿੱਚ ਉਸ ਦੇ ਰਿਫਿਊਜੀ ਕਲੇਮ ਨੂੰ ਰੱਦ ਕਰ ਦਿੱਤਾ ਗਿਆ ਸੀ। ਇੱਕ ਕੰਡੀਸ਼ਨਲ ਰਿਲੀਜ਼ ਤੇ ਉਹ ਮੌਂਟਰੀਅਲ ਵਿੱਚ ਰਹਿ ਰਿਹਾ ਸੀ ਤੇ ਉਸ ਨੂੰ ਭਾਰਤ ਵਾਪਸ ਜਾਣ ਦਾ ਹੁਕਮ ਦਿੱਤਾ ਗਿਆ ਸੀ। ਚੀਮੇ ਮੁਤਾਬਕ ਉਸ ਦੀ ਘਰਵਾਲੀ ਗੁਰਪ੍ਰੀਤ ਕੌਰ ਨੇ 2006 ਵਿੱਚ ਵਿਆਹ ਤੋਂ ਥੋੜੀ ਦੇਰ ਬਾਅਦ ਹੀ ਪੀਆਰ ਹਾਸਲ ਕਰ ਲਈ ਸੀ ਅਤੇ ਜਦੋਂ ਵੀ ਉਹਨਾਂ ਦੀ ਬਹਿਸ ਹੁੰਦੀ ਤਾਂ ਉਹ ਆਪਣੇ ਪੱਕੇ ਹੋਣ ਦੀ ਧੌਂਸ ਦਿੰਦੀ ਅਤੇ ਮੇਰੇ ਇਮੀਗ੍ਰੇਸ਼ਨ ਕਾਗਜ਼ਾਤ ਰੱਦ ਕਰਨ ਦੀ ਧਮਕੀ ਦਿੰਦੀ। ਚੀਮੇ ਅਕੋਰਡਿੰਗ ਉਹ ਉਸ ਦਿਨ ਗੁਰਪ੍ਰੀਤ ਕੌਰ ਨੂੰ ਖਤਮ ਕਰਨ ਤੋਂ ਬਾਅਦ ਇਹ ਆਪਣੇ ਨਿੱਕੇ ਨਿੱਕੇ ਦੋਨੋਂ ਬੱਚੇ ਲੈ ਕੇ ਕਾਰ ਲੈ ਕੇ ਅਪਾਰਟਮੈਂਟ ਚੋਂ ਨਿਕਲ ਜਾਂਦਾ ਹੈ। ਉਹ ਬੱਚਿਆਂ ਨੂੰ ਲੈ ਕੇ ਉਸਦੇ ਇੱਕ ਦੋਸਤ ਵੱਲ ਜਾਂਦਾ ਹੈ ਤੇ ਉਹਨੂੰ ਬੱਚਿਆਂ ਦਾ ਧਿਆਨ ਰੱਖਣ ਲਈ ਕਹਿੰਦਾ ਹੈ, ਪਰ ਉਹ ਦੋਸਤ ਮਨਾ ਕਰ ਦਿੰਦਾ ਹੈ। ਚੀਮੇ ਦਾ ਅਗਲਾ ਸਟਾਪ ਪਾਰਕ ਐਕਸਟੈਂਸ਼ਨ ਵਿੱਚ ਇੱਕ ਪੁਲਿਸ ਸਟੇਸ਼ਨ ਤੇ ਹੁੰਦਾ ਹੈ। ਪੁਲਿਸ ਸਟੇਸ਼ਨ ਲਾਗੇ ਹੀ ਉਹ ਗੱਡੀ ਰੋਕਦਾ ਹੈ ਜਿੱਥੇ ਉਹ ਖੁਦ ਨੂੰ ਸਰੈਂਡਰ ਕਰਨ ਦੀ ਸੋਚ ਕੇ ਆਇਆ ਹੁੰਦਾ ਹੈ।
ਉਸਨੇ ਸੋਚਿਆ ਹੁੰਦਾ ਹੈ ਕਿ ਉਹ ਆਪਣੇ ਬੱਚੇ ਵੀ ਪੁਲਿਸ ਨੂੰ ਹੀ ਸੌਂਪ ਦੇਗਾ। ਇਹ ਪੁਲਿਸ ਸਟੇਸ਼ਨ ਜਾਂਦਾ ਹੈ। ਅੱਗੋਂ ਇੱਕ ਪੁਲਿਸ ਮੁਲਾਜ਼ਮ ਪੁੱਛਦਾ ਹੈ, "Can I help you?" ਪਰ ਚੀਮੇ ਦੇ ਮਾਈਂਡ 'ਚ ਇਹ ਗੱਲ ਆਉਂਦੀ ਹੈ ਕਿ ਆਪਣੀ ਘਰਵਾਲੀ ਨੂੰ ਮਾਰਨ ਤੇ ਇਹਨੂੰ ਡੈਥ ਪੈਨਲਟੀ ਵੀ ਮਿਲ ਸਕਦੀ ਹੈ, ਸੋ ਉਹ ਸਰੈਂਡਰ ਕਰਨ ਦਾ ਆਪਣਾ ਪਲਾਨ ਬਦਲ ਦਿੰਦਾ ਹੈ। ਉਹ ਆਪਣੀ ਮ੍ਰਿਤਕ Wife Gurpreet Kaur ਦੀ ਇੱਕ ਫਰੈਂਡ ਨੂੰ ਕੰਟੈਕਟ ਕਰਦਾ ਹੈ, ਉਸ ਨੂੰ ਰਿਕੁਐਸਟ ਕਰਦਾ ਹੈ ਬੱਚਿਆਂ ਨੂੰ ਕੁਝ ਦੇਰ ਸਾਂਭਣ ਲਈ ਤੇ ਉਹ ਮੰਨ ਜਾਂਦੀ ਹੈ। ਇਹ ਸਾਰੀਆਂ ਗੱਲਾਂ ਚੀਮਾ ਆਪ ਹੀ ਕੋਰਟ 'ਚ ਦੱਸ ਰਿਹਾ ਹੁੰਦਾ ਹੈ। ਜਾਂਚ ਦੌਰਾਨ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਚੀਮਾ ਨੇ ਗੁਰਪ੍ਰੀਤ ਕੌਰ ਦੀ ਸਭ ਤੋਂ ਚੰਗੀ ਦੋਸਤ ਦੇ ਘਰ ਆਪਣੇ ਬੱਚਿਆਂ ਨੂੰ ਸਨੋ ਸੂਟ ਦੇ ਹੇਠਾਂ ਸਿਰਫ ਬਨੈਣਾਂ ਪਹਿਨੇ ਹੋਏ ਛੱਡਿਆ। ਉੱਥੋਂ ਉਹ Toronto ਭੱਜ ਗਿਆ, ਜਿੱਥੇ ਉਹ ਆਪਣੀ ਲਵਰ ਨਾਲ ਰਿਹਾ, ਉਸ ਨਾਲ ਸੰਬੰਧ ਬਣਾਏ। ਆਪਣੀ ਵਾਈਫ ਨੂੰ ਮਾਰ ਕੇ ਕੁਝ ਘੰਟਿਆਂ ਬਾਅਦ ਹੀ ਉਸ ਕੁੜੀ ਨਾਲ ਇੰਟੀਮੇਟ ਹੋ ਰਿਹਾ ਸੀ ਅਤੇ ਫਿਰ Vancouver ਲਈ ਉਡਾਨ ਭਰੀ। Vancouver ਦੀ ਟਿਕਟ ਉਸ ਦੀ ਲਵਰ ਨੇ ਪਹਿਲਾਂ ਹੀ ਲੈ ਕੇ ਰੱਖੀ ਹੋਈ ਹੁੰਦੀ ਹੈ। ਪੁਲਿਸ ਇਸ ਦੀ ਭਾਲ 'ਚ Toronto ਪਹੁੰਚ ਜਾਂਦੀ ਹੈ, ਉਸ ਕੁੜੀ ਨਾਲ ਮੁਲਾਕਾਤ ਕਰਦੀ ਹੈ। ਉਹ ਮੰਨਦੀ ਹੈ ਕੁੜੀ ਕਿ ਉਸ ਦਾ ਚੀਮਾ ਨਾਲ ਅਫੇਅਰ ਹੈ, ਜੋ ਕਿ ਲਗਭਗ 3 ਕੁ ਸਾਲਾਂ ਤੋਂ ਚੱਲ ਰਿਹਾ ਹੈ ਤੇ ਆਉਣ ਵਾਲੇ ਵਕਤ 'ਚ ਉਹਨਾਂ ਦੀ ਵਿਆਹ ਕਰਾਉਣ ਬਾਰੇ ਵੀ ਗੱਲ ਹੁੰਦੀ ਹੈ। ਇਹ ਵੀ ਸਾਹਮਣੇ ਆਉਂਦਾ ਹੈ ਕਿ ਚੀਮਾ ਫੇਕ ਪਾਸਪੋਰਟ ਤੇ Canada ਪਹੁੰਚਿਆ ਸੀ ਤੇ ਉਸ ਕੋਲ ਇੱਕ ਰਸ਼ੀਅਨ ਡਰਾਈਵਿੰਗ ਲਾਇਸੈਂਸ ਵੀ ਸੀ। ਉਹ ਪੇਸ਼ੇ ਤੋਂ ਟਰੱਕ ਡਰਾਈਵਰ ਸੀ, ਸੋ ਰੂਟਸ ਦੀਆਂ ਕਾਫੀ ਬਰੀਕੀਆਂ ਜਾਣਦਾ ਸੀ। ਉਹ ਅਗਲੇ ਦਿਨ ਓਨਟਾਰੀਓ ਭੱਜ ਜਾਂਦਾ ਤੇ ਕੁਝ ਦਿਨ ਬਾਅਦ ਬ੍ਰਿਟਿਸ਼ ਕੋਲੰਬੀਆ ਚਲਾ ਜਾਂਦਾ ਹੈ, ਜਿੱਥੇ ਉਸ ਦੇ ਦੋਸਤ ਹੁੰਦੇ ਨੇ। ਉਹਨਾਂ ਦੋਸਤਾਂ ਵਿੱਚੋਂ ਇੱਕ ਸਾਥੀ ਟਰੱਕ ਡਰਾਈਵਰ ਉਸ ਨੂੰ ਅਮਰੀਕਾ ਜਾਣ ਲਈ ਬਾਰਡਰ ਪਾਰ ਕਰਨ ਵਿੱਚ ਉਸ ਦੀ ਮਦਦ ਕਰਦਾ ਹੈ। ਹੁਣ ਚੀਮਾ California 'ਚ ਰਹਿੰਦਾ ਹੈ। ਵਿਚਲੇ ਸਾਲਾਂ 'ਚ ਉਹ ਇੰਡੀਆ ਵਾਪਸ ਆਉਣ ਵਿੱਚ ਵੀ ਕਾਮਯਾਬ ਹੋ ਜਾਂਦਾ ਹੈ ਅਤੇ 2011 ਅਤੇ 14 ਦੇ ਵਿਚਕਾਰ ਉਹ ਉੱਥੇ ਹੀ ਰਹਿੰਦਾ ਹੈ ਭਾਰਤ 'ਚ, ਜਿੱਥੇ ਉਹ California ਵਿੱਚ ਮਿਲੀ ਇੱਕ ਕੁੜੀ ਨਾਲ ਵਿਆਹ ਕਰਵਾ ਲੈਂਦਾ ਹੈ ਤੇ ਉਸ ਤੋਂ ਬਾਅਦ ਉਹ ਵਾਪਸ ਅਮਰੀਕਾ ਚਲਾ ਜਾਂਦਾ ਹੈ। ਚੀਮਾ ਨੇ ਜਿਊਰੀ ਨੂੰ ਇਹ ਵੀ ਦੱਸਿਆ ਕਿ ਉਸਨੇ California ਵਿੱਚ ਆਪਣੀ ਇੱਕ ਨਵੀਂ ਜ਼ਿੰਦਗੀ ਬਣਾਈ ਸੀ। ਜਿਸ ਔਰਤ ਨਾਲ ਇਸਨੇ ਵਿਆਹ ਕੀਤਾ ਸੀ, California ਵਿੱਚ ਉਸਦੇ ਪਿਤਾ ਦੇ ਗੈਸ ਸਟੇਸ਼ਨ ਤੇ ਇਹ ਕੰਮ ਕਰ ਰਿਹਾ ਸੀ। ਚੀਮਾ ਨੇ ਕਿਹਾ ਕਿ ਉਸਦੀ ਦੂਜੀ ਪਤਨੀ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਸੀ ਕਿ ਉਹ ਮੌਂਟਰੀਅਲ ਵਿੱਚ ਪਹਿਲੀ ਪਤਨੀ ਦਾ ਕਤਲ ਕਰਕੇ ਆਇਆ ਸੀ। ਇੱਕ ਦਿਨ ਪੁਲਿਸ ਨੂੰ ਸੂਚਨਾ ਮਿਲਦੀ ਹੈ ਕਿ 36 ਸਾਲਾ ਚੀਮਾ 26 ਜੂਨ ਨੂੰ ਸੈਨ ਫਰਾਂਸਿਸਕੋ ਖੇਤਰ ਵਿੱਚ ਹੋ ਸਕਦਾ ਹੈ ਤੇ ਅਮਰੀਕੀ ਅਧਿਕਾਰੀਆਂ ਦੁਆਰਾ ਉਸ ਨੂੰ ਗ੍ਰਿਫਤਾਰ ਕਰਨ ਲਈ ਪੂਰਾ ਬੰਦੋਬਸਤ ਕਰ ਦਿੱਤਾ ਜਾਂਦਾ ਹੈ। ਇਮੀਗ੍ਰੇਸ਼ਨ ਅਰਜ਼ੀ ਤੇ ਉਂਗਲਾਂ ਦੇ ਨਿਸ਼ਾਨਾਂ ਯਾਨੀ ਫਿੰਗਰਪ੍ਰਿੰਟਸ ਦੇ ਸੈੱਟ ਕਾਰਨ ਫਰੀਮੌਂਟ ਚੋਂ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। Canada ਵੱਲੋਂ ਵਾਰੰਟ ਜਾਰੀ ਕੀਤੇ ਜਾਣ ਤੋਂ 7.5 ਸਾਲ ਬਾਅਦ ਉਦੋਂ ਉਸ ਦਿਨ ਕਿਊਬਿਕ ਦੇ 10 ਮੋਸਟ ਵਾਂਟਡ ਲੋਕਾਂ ਵਿੱਚੋਂ ਇੱਕ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਉਹ ਇੱਕ Harinder Singh Cheema ਹੀ ਹੁੰਦਾ ਹੈ, ਜੋ ਗੁਰਪ੍ਰੀਤ ਕੌਰ ਦੀ ਹੀ ਮੌਤ ਦੇ ਮਾਮਲੇ ਵਿੱਚ ਲੋੜੀਂਦਾ ਹੁੰਦਾ ਹੈ। 36 ਸਾਲਾ Harinder Singh Cheema ਨੂੰ 2 ਜੁਲਾਈ ਨੂੰ ਸੈਂਟਰਲ ਐਵੇਨਿਊ ਸਥਿਤ ਉਸ ਦੇ ਫਰੀਮੌਂਟ ਅਪਾਰਟਮੈਂਟ ਤੋਂ ਗ੍ਰਿਫਤਾਰ ਕਰਨ ਤੋਂ ਬਾਅਦ ਸਾਂਤਾ ਕਲਾਰਾ ਕਾਉਂਟੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਅਤੇ ਫਿਰ ਪ੍ਰੋਸੀਜਰਸ ਫਾਲੋ ਕਰਕੇ ਉਹਨੂੰ Canada ਲੈ ਕੇ ਆਇਆ ਜਾਂਦਾ ਹੈ। Harinder Singh Cheema ਕਿਊਬਿਕ ਕੋਰਟ 'ਚ ਜਿਊਰੀ ਦੇ ਸਾਹਮਣੇ ਖੜਾ ਹੁੰਦਾ ਹੈ।
ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਚੀਮਾ ਨੇ ਜੋ ਕੀਤਾ ਉਹ ਮੰਨ ਰਿਹਾ ਹੁੰਦਾ, ਪਰ ਉਹ ਫੇਰ ਵੀ ਆਪਣਾ ਪੁਆਇੰਟ ਇਸ ਤਰ੍ਹਾਂ ਰੱਖ ਰਿਹਾ ਹੁੰਦਾ ਹੈ ਜਿਸ 'ਚ ਇਹ ਲੱਗੇ ਕਿ ਉਸ ਦੀ ਘਰ ਵਾਲੀ ਗਲਤ ਸੀ, ਉਹ ਨਹੀਂ। ਉਹਨੇ ਜੋ ਵੀ ਕੀਤਾ ਉਹ ਉਸ ਵਕਤ ਦੇ ਹਾਲਾਤਾਂ ਦੇ ਅਨੁਸਾਰ ਕੀਤਾ। ਉਹ ਸ਼ਾਇਦ ਇਹ ਦੱਸਣਾ ਚਾਹੁੰਦਾ ਹੁੰਦਾ ਹੈ ਕਿ ਉਹ ਬੰਦਾ ਗਲਤ ਨਹੀਂ, ਬਸ ਹਾਲਾਤ ਗਲਤ ਹੋ ਗਏ। ਚੀਮਾ ਆਪਣੀ ਗਵਾਹੀ 'ਚ ਕਹਿੰਦਾ ਹੈ ਕਿ ਮੇਰਾ ਇਰਾਦਾ ਆਪਣੀ ਪਤਨੀ ਨੂੰ ਮਾਰਨ ਦਾ ਨਹੀਂ ਸੀ, ਪਰ ਮੈਂ ਆਪਣੀ ਪਤਨੀ ਨੂੰ ਮਾਰ ਦਿੱਤਾ। ਮੈਂ ਪੀੜਤ ਅਤੇ ਪੀੜਤ ਦੇ ਪਰਿਵਾਰ ਤੋਂ ਮਾਫੀ ਮੰਗਦਾ। ਉਸਨੇ ਆਪਣੇ ਦੋ ਬੱਚਿਆਂ ਤੋਂ ਵੀ ਮਾਫੀ ਮੰਗੀ ਤੇ ਕਿਹਾ ਕਿ ਉਹਨਾਂ ਨੇ ਮਾਂ ਤੇ ਪਿਤਾ ਦੋਵਾਂ ਨੂੰ ਗਵਾ ਦਿੱਤਾ ਹੈ। ਆਪਣੇ ਵਕੀਲ ਕਲੇਮੈਂਟ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆਂ ਉਸਨੇ ਕਿਹਾ ਕਿ ਉਸ ਦਾ ਪੁੱਤਰ ਅਤੇ ਧੀ ਹੁਣ ਗੁਰਪ੍ਰੀਤ ਕੌਰ ਦੇ ਮਾਪਿਆਂ ਨਾਲ ਭਾਰਤ ਵਿੱਚ ਰਹਿੰਦੇ ਨੇ। ਆਟੋਪਸੀ 'ਚ ਗੁਰਪ੍ਰੀਤ ਕੌਰ ਤੇ 14 ਸਟੈਬਸ ਵਾਰਾਂ ਦੀ ਪੁਸ਼ਟੀ ਹੁੰਦੀ ਹੈ। ਚੀਮਾ ਖੁਦ ਹੁਣ ਆਪਣਾ ਗੁਨਾਹ ਤਾਂ ਮੰਨ ਚੁੱਕਾ ਹੁੰਦਾ ਹੈ ਕੋਰਟ ਦੇ ਵਿੱਚ। ਜਿਊਰੀ ਨੇ ਸਿਰਫ ਇਹ ਫੈਸਲਾ ਕਰਨਾ ਹੁੰਦਾ ਹੈ ਕਿ ਉਸ ਦਾ ਆਪਣੀ ਪਤਨੀ ਗੁਰਪ੍ਰੀਤ ਕੌਰ ਨੂੰ ਮਾਰਨ ਦਾ ਇਰਾਦਾ ਸੀ ਜਾਂ ਨਹੀਂ। ਹੁਣ ਫੈਸਲੇ ਦੀ ਘੜੀ ਸੀ। ਬਹੁਤ ਕੋਸ਼ਿਸ਼ ਕੀਤੀ ਸੀ Harinder Singh Cheema ਨੇ ਖੁਦ ਨੂੰ ਵਿਚਾਰਾ ਸਾਬਤ ਕਰਨ ਦੀ, ਪਰ ਘਟੀਆ ਮਨਸੂਬੇ ਘਟੀਆ ਹੀ ਰਹਿੰਦੇ ਨੇ। ਉਸ ਨੂੰ ਜਿਹੜੇ ਮਰਜ਼ੀ ਕੱਪੜੇ ਪਵਾ ਦਿਓ। Harinder Singh Cheema ਵੱਲੋਂ ਆਪਣੀ ਪਤਨੀ ਨੂੰ ਮਾਰਨ ਤੋਂ ਕੁਝ ਘੰਟਿਆਂ ਬਾਅਦ ਇੱਕ ਔਰਤ ਨਾਲ ਜਿਨਸੀ ਸੰਬੰਧ ਬਣਾਉਣ ਦੇ ਦੋਸ਼ਾਂ ਨੂੰ ਕਤਲ ਲਈ ਮਿਲੀ ਸਜ਼ਾ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਸੁਪੀਰੀਅਰ ਕੋਰਟ ਦੇ ਜਸਟਿਸ ਪੀਅਰੇ ਲੈਬਰੀ ਨੇ 38 ਸਾਲਾ ਚੀਮਾ ਨੂੰ ਸੈਲਫ ਸੈਂਟਰਡ, ਧੋਖੇਬਾਜ਼ ਅਤੇ ਮੈਨੀਪੁਲੇਟਿਵ ਕਰਾਰ ਦਿੰਦਿਆਂ ਹੋਇਆਂ ਹੁਕਮ ਦਿੱਤਾ ਕਿ ਉਹ ਆਪਣੀ ਪਤਨੀ ਦੇ ਸੈਕੰਡ ਡਿਗਰੀ ਕਤਲ ਲਈ ਮਿਲੀ ਉਮਰ ਕੈਦ ਦੀ ਸਜ਼ਾ ਤੇ ਪੈਰੋਲ ਲਈ ਯੋਗ ਹੋਣ ਤੋਂ ਪਹਿਲਾਂ ਘੱਟੋ ਘੱਟ 15 ਸਾਲ ਜੇਲ੍ਹ ਵਿੱਚ ਕੱਟੇ, ਤੇ ਇਹੀ ਗੁਰਪ੍ਰੀਤ ਕੌਰ ਨੂੰ ਮਿਲਣ ਵਾਲਾ ਇਨਸਾਫ ਸੀ। ਮੀਆਂ ਬੀਵੀ 'ਚ ਲੱਖ ਝਗੜੇ ਹੁੰਦੇ ਨੇ, ਪਰ ਇੰਨਾ ਵਹਿਸ਼ੀ ਹੋ ਜਾਣਾ ਇਹ ਕਿੱਦਾਂ ਸਹੀ ਹੋ ਸਕਦਾ ਹੈ? ਦੂਜੀ ਗੱਲ, ਕੋਰਟ ਨੂੰ ਸ਼ਾਇਦ ਇਹ ਵੀ ਨਜ਼ਰ ਆਇਆ ਕਿ ਗੁਰਪ੍ਰੀਤ ਪੀਆਰ ਸੀ, ਪਰ ਇਹ ਨਹੀਂ। ਇਸ ਗੱਲ ਨੂੰ ਲੈ ਕੇ ਵੀ ਕੁੜੱਤਣ ਸੀ। ਤੇ ਸਭ ਤੋਂ ਵੱਡੀ ਗੱਲ, ਘਰਵਾਲੀ ਨੂੰ ਮਾਰ ਕੇ ਕੁਝ ਘੰਟਿਆਂ ਬਾਅਦ ਹੀ ਸੰਬੰਧ ਬਣਾਉਣਾ ਤੁਹਾਡੀ ਮਾਨਸਿਕਤਾ ਤੇ ਮੰਤਵ ਦੋਵੇਂ ਕਾਫੀ ਹੱਦ ਤੱਕ ਕਲੀਅਰ ਕਰ ਦਿੰਦਾ ਹੈ। ਹੋ ਸਕਦਾ ਹੈ ਗੁਰਪ੍ਰੀਤ ਕੌਰ ਦੀਆਂ being a wife, being a mother ਕੁਝ ਗਲਤੀਆਂ ਹੋਣ, ਸਭ ਦੀਆਂ ਹੁੰਦੀਆਂ ਨੇ, ਸਾਡੇ ਸਭ ਦੀਆਂ ਹੁੰਦੀਆਂ ਨੇ। ਉਹ ਕਰਦੀ ਹੋਵੇਗੀ ਬਦਤਮੀਜ਼ੀ ਆਪਣੇ ਘਰ ਵਾਲੇ ਨਾਲ, ਪਰ ਇੰਨਾ ਗੁਨਾਹ ਨਹੀਂ ਸੀ ਕਿ ਉਸ ਨੂੰ ਖਤਮ ਹੀ ਕਰ ਦਿੱਤਾ ਜਾਏ। ਵੱਖ ਹੋ ਜਾਂਦੇ, ਸ਼ਕਲ ਨਾ ਵੇਖਦੇ ਇੱਕ ਦੂਜੇ ਦੀ, ਲੀਗਲ ਜਾਂਦੇ, ਪਰ ਇਹ ਸਭ ਕਰਨ ਦਾ ਹੱਕ ਇਸ ਬੰਦੇ ਨੂੰ ਨਹੀਂ ਸੀ, ਬਿਲਕੁਲ ਨਹੀਂ। ਮੈਂ ਕੋਸ਼ਿਸ਼ ਕਰ ਰਹੀ ਹਾਂ ਗੁਰਪ੍ਰੀਤ ਕੌਰ ਦੇ ਮਾਪਿਆਂ ਨਾਲ ਕੰਟੈਕਟ ਐਸਟੈਬਲਿਸ਼ ਕਰਨ ਦੀ, ਮੇਰੀ ਕੋਸ਼ਿਸ਼ ਹੈ, ਕਿਉਂਕਿ ਉਹਨਾਂ ਨੂੰ ਵੀ ਸੁਣਨਾ ਬਣਦਾ ਹੈ ਜੇ ਉਹ ਚਾਹਣ ਤਾਂ। ਜਿਵੇਂ ਹੀ ਮੈਨੂੰ ਕੁਝ ਡਿਟੇਲ ਮਿਲੇਗੀ, ਮੈਂ ਜ਼ਰੂਰ ਸਾਂਝੀ ਕਰੂੰਗੀ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆ ਲੈਂਸ ਸਾਫ਼।